ਪਿੰਡ ਵਡਾਲਾ ਬਾਂਗਰ 'ਚ ਜਿਹੜਾ ਫੋਕਲ ਪੁਆਇੰਟ ਆ, ਉਹਦੇ 'ਚ ਇੱਕ ਸ਼ੈੱਡ ਬਣ ਕੇ ਤਿਆਰ ਹੋਇਆ, ਜਿਹਦੀ ਲਗਭਗ 66 ਲੱਖ ਕੀਮਤ ਇਹਦੇ ਤੇ ਲੱਗੀ ਆ। ਇਹ ਸ਼ੈੱਡ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਜਿਹੜੀ ਸਰਕਾਰ ਚੱਲਦੀ, ਸਪੈਸ਼ਲ ਤੌਰ ਤੇ ਕਿਸਾਨਾਂ ਦੀ ਜਿੰਸ ਦੀ ਸਾਂਭ ਸੰਭਾਲ ਵਾਸਤੇ ਕਿ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਮੁਸ਼ਕਲ ਜ਼ਿਮੀਂਦਾਰਾਂ ਨੂੰ ਉਹ ਨਾ ਆਵੇ, ਤੇ ਉਹਦੇ ਸਬੰਧ 'ਚ ਜਿਹੜੇ ਸ਼ੈੱਡ ਬਣ ਕੇ ਜਿਹੜੇ ਆ ਤਿਆਰ ਹੋ ਰਹੇ ਨੇ, ਉਸੇ ਤਰ੍ਹਾਂ ਅੱਜ ਵਡਾਲਾ ਬਾਂਗਰ 'ਚ ਜਿਹੜਾ ਸ਼ੈੱਡ ਬਣ ਕੇ ਤਿਆਰ ਹੋਇਆ ਤੇ ਅੱਜ ਉਹਦਾ ਉਦਘਾਟਨ ਜਿਹੜਾ ਵਾ ਕੀਤਾ।
ਹੋਰ ਆਪਣੇ ਜਿਹੜੇ ਆਪਣੇ ਹਲਕੇ 'ਚ ਵਿਕਾਸ ਕਾਰਜ ਚੱਲ ਰਹੇ ਆ, ਉਹਦੇ ਬਾਰੇ ਚਾਨਣਾ ਪਾ ਦਿਓ ਥੋੜ੍ਹਾ ਜਿਹਾ।
ਜਿਹੜਾ ਡੇਰਾ ਬਾਬਾ ਨਾਨਕ 'ਚ ਬਹੁਤ ਜੰਗੀ ਪੱਧਰ ਤੇ ਪਿੰਡਾਂ 'ਚ ਜਿਹੜਾ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ ਤੇ ਇਹ ਸਾਰਾ ਕੁਝ ਜਿਹੜਾ ਵਾ ਪੰਜਾਬ ਸਰਕਾਰ ਦੀ ਰਹਿਨੁਮਾਈ ਹੇਠ ਹੀ ਚੱਲਦਾ ਹੈ। ਤਾਂ ਜਿਹੜੇ ਲੰਮੇ ਸਮੇਂ ਤੋਂ ਰੁਕੇ ਕੰਮ ਸੀਗੇ ਡਿਵੈਲਪਮੈਂਟ ਦੇ, ਉਹ ਜਿਹੜੇ ਜਲਦੀ ਆਪਾਂ ਪੂਰੇ ਕਰਕੇ ਨੇਪਰੇ ਜਿਹੜੇ ਉਹ ਚਾੜ੍ਹ ਦੇਣੇ ਨੇ। ਇਸ ਕਰਕੇ ਜੰਗੀ ਪੱਧਰ ਤੇ ਵਿਕਾਸ ਹੋ ਰਿਹਾ।
ਧੰਨਵਾਦ। ਹਾਂਜੀ ਚੇਅਰਮੈਨ ਸਾਹਿਬ, ਜਿਹੜਾ ਅੱਜ ਉਦਘਾਟਨ ਕੀਤਾ, ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਬਾਠ, ਚੇਅਰਮੈਨ ਮਾਰਕੀਟ ਕਮੇਟੀ ਕਲਾਨੌਰ। ਅੱਜ ਜੋ ਉਦਘਾਟਨ ਕੀਤਾ ਵਾ ਵਡਾਲਾ ਬਾਂਗਰ ਮੰਡੀ ਦੇ ਵਿੱਚ ਜੋ ਸ਼ੈੱਡ ਬਣਿਆ ਵਾ, ਇਹ ਕਿਸਾਨਾਂ ਦੀ ਬੜੇ ਚਿਰ ਦੀ ਜਿਹੜੀ ਮੰਗ ਸੀਗੀ ਇੱਕ ਕਿ ਸਾਨੂੰ ਇੱਕ ਸ਼ੈੱਡ ਦਿੱਤਾ ਜਾਵੇ। ਸੀਜ਼ਨ ਦੇ ਵਿੱਚ ਜਦੋਂ ਬਾਰਿਸ਼ ਆਉਂਦੀ ਆ ਤੇ ਸਾਨੂੰ ਮੁਸ਼ਕਲ ਆਉਂਦੀ ਆ ਬਹੁਤ ਜ਼ਿਆਦਾ। ਉਹਨਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਸ਼ੈੱਡ ਦੀ ਜਿਹੜੀ ਆ ਉਹ ਉਸਾਰੀ ਕੀਤੀ ਗਈ ਆ, ਜਿਹੜਾ ਕਿ ਇਹ ਇਸ ਮੰਡੀ ਨੂੰ ਕੋਈ ਤਕਰੀਬਨ 20 ਤੋਂ 22 ਪਿੰਡ ਜਿਹੜੇ ਨੇ ਇੱਥੇ ਲੱਗਦੇ ਨੇ ਨਾਲ, ਉਹਨਾਂ ਨੂੰ ਸੁੱਖ ਸਹੂਲਤ ਦੇਣ ਵਾਸਤੇ ਕਾਫੀ ਜਿਹੜੀ ਆ ਰਕਮ ਮਾਰਕੀਟ ਕਮੇਟੀ ਵੱਲੋਂ, ਮੰਡੀ ਬੋਰਡ ਵੱਲੋਂ ਇੱਥੇ ਜਿਹੜੀ ਆ ਖਰਚ ਕੀਤੀ ਗਈ ਆ। ਮੈਂ ਵਡਾਲਾ ਬਾਂਗਰ ਦੇ ਆਸ-ਪਾਸ ਦੀਆਂ ਮੰਡੀਆਂ ਨੂੰ ਲੱਗਦੇ ਜਿੰਨੇ ਵੀ ਪਿੰਡ ਆ, ਜਿਨ੍ਹਾਂ ਨੂੰ ਇਹ ਮੰਡੀ ਸਹੂਲਤ ਦਿੰਦੀ ਹੈ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਵਧਾਈ ਦੇਣੀ ਚਾਹੁੰਦਾ ਵਾਂ, ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਜਿਹੜਾ ਵਾ ਸ਼ੈੱਡ ਜਿਹੜਾ ਵਾ ਇਹ ਕੰਪਲੀਟ ਹੋਇਆ।